Milkfed और milk plant workers union Punjab ने आज अपनी मांगों R C S Milkfed C T C की फाइल पास करो, निजीकरण बंद करो को लेकर विरोध प्रदर्शन किया, जिसमें बड़ी संख्या में कार्यकर्ताओं ने भाग लिया। मांगों को लेकर क्या बोले कर्मचारी?
ਹੇਰਾ ਫੇਰੀ ਚਾਰ ਸੌ ਵੀਹ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ। ਵੀਰੋ, ਮਿਹਨਤ ਕਰਕੇ ਨੌਕਰੀ ਪਾਈ ਹੈ ਤੁਹਾਨੇ, ਕੋਈ ਰੁਪਈਏ ਦੇ ਕੇ ਨਹੀਂ ਆਏ ਉਰੇ। ਤੁਹਾਡੀ ਆਵਾਜ਼ ਆਉਣੀ ਚਾਹੀਦੀ ਹੈ। ਤੁਸੀਂ ਉਹ ਨਹੀਂ ਹੋ ਜਿਹੜਾ ਪੈਰਾਸ਼ੂਟ ਨਾਲ ਡਿੱਗੇ ਹੋ, ਪੇਪਰ ਪਾਸ ਕਰਕੇ ਆਏ ਹੋ ਇੱਥੇ ਤੁਸੀਂ। ਤੁਹਾਡੀ ਆਵਾਜ਼ ਆਵੇ, ਪਤਾ ਲੱਗੇ ਉੱਪਰ ਮੈਨੇਜਮੈਂਟ ਨੂੰ ਪਤਾ ਲੱਗੇ ਵੀ ਕਿੰਨਾ ਵਰਕਰ ਪਰੇਸ਼ਾਨ ਹੈ, ਕਿੰਨਾ ਉਹਦੇ ਚ ਲੋਸ ਹੈ। ਤੁਹਾਡੀ C T C, C T C, C T C, ਇਨਕਲਾਬ, ਇਨਕਲਾਬ, ਇਨਕਲਾਬ।
ਪਲਾਂਟ ਦੇ ਵੀ ਸਾਥੀ ਆ ਗਏ ਨੇ, ਕੁਲਮਨ ਵੀਰ ਜੀ ਦਾ ਜਥਾ, ਉਹਨਾਂ ਦਾ ਵੀ ਧੰਨਵਾਦ ਆ। ਫਿਰੋਜ਼ਪੁਰ ਤੋਂ ਜਤਿੰਦਰ ਓਫੀ ਜੀ, ਬਲਵਿੰਦਰ ਸਿੰਘ ਜੀ, ਉਹ ਆਪਣਾ ਕਾਫਲਾ ਲੈ ਕੇ ਪਹੁੰਚ ਗਏ ਆ। ਹੱਕਾਂ ਦੇ ਲਈ, ਆਪਣੇ ਸੰਘਰਸ਼ ਦੇ ਲਈ ਸੁਚੇਤ ਆ। ਅਸੀਂ ਨਾਰਾ ਜ਼ਰੂਰ ਸਾਂਝ ਦਾ ਪਾਈਏ, ਸਾਡਾ ਏਕਾ ਜਿੰਦਾਬਾਦ। ਇਹ ਮੈਨੂੰ ਲੱਗਦਾ ਜਿਹੜੇ ਨਵੇਂ ਆਏ ਉਹਨਾਂ ਦੇ ਜੋਸ਼ ਆ ਗਏ, ਜਿਹੜੇ ਬੈਠੇ ਜੇ ਇਹਨਾਂ ਨੂੰ ਸਵਾਗਤ ਵੀ ਨਹੀਂ ਕਰਨਾ ਆਉਂਦਾ। ਸਾਡਾ ਏਕਾ ਜਿੰਦਾਬਾਦ। ਐ ਬਣਦੀ ਹੈ ਗੱਲ, ਐ ਸੁਣਨਾ ਉੱਥੇ, ਐ ਸੁਣਨਾ ਉੱਥੇ ਅਸੈਂਬਲੀ ਦੇ ਵਿੱਚ। ਹਾਂ, ਇੱਧਰ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ ਸਾਰੇ ਜਾਣੇ, ਅੱਗੇ ਬਹੁਤ ਸਟੇਜ ਚੜਨੀ, ਅੱਗੇ ਨੂੰ ਅੱਗੇ ਆ ਜਾਓ।
ਇਹਨਾਂ ਨੇ ਤੇਈ ਤਰੀਕ ਨੂੰ ਸਾਨੂੰ ਚਿੱਠੀ ਦੇਤੀ ਵੀ ਜਲਦ ਹੀ ਇੱਕ ਹਫ਼ਤੇ ਦੇ ਵਿੱਚ ਇਸ ਮਸਲੇ ਦਾ ਹੱਲ ਕੀਤਾ ਜਾਊਗਾ, ਕਿਉਂਕਿ ਅਸੀਂ ਉਹਨਾਂ ਦਾ ਮਾਨ ਸਨਮਾਨ ਰੱਖਿਆ। ਹਫ਼ਤੇ ਦੀ ਜਗ੍ਹਾ ਅਸੀਂ ਚਾਰ ਤਰੀਕ ਤੱਕ ਦਾ ਸਮਾਂ ਦਿੱਤਾ, ਚੌਵੀ ਤੋਂ ਚਾਰ ਵਿੱਚ। ਇਹ ਚਾਰ ਤੱਕ ਨਾ ਹੋਇਆ ਤਾਂ ਉਹਦੇ ਵਿੱਚ ਇਹਨਾਂ ਨੇ ਇਨ ਬਿਟਵੀਨ ਕੀ ਕੀਤਾ, ਤੀਹ ਤਰੀਕ ਨੂੰ ਐਫ ਸੀ ਸਾਹਿਬ ਨਾਲ ਮੀਟਿੰਗ ਦਾ ਸਮਾਂ ਦੇਤਾ, ਫਿਰ ਉਹ ਪੋਸਟਪੋਨ ਕਰਤਾ। ਹੁਣ ਜਦੋਂ ਸਰਗਰਮੀ ਹੋ ਗਈ, ਸ਼ਨੀਵਾਰ ਨੂੰ ਸਾਨੂੰ ਸਮਾਂ ਦੇ ਰਹੇ ਆ, ਕਹਿੰਦੇ ਵੀ ਛੇ ਤਰੀਕ ਨੂੰ ਮੀਟਿੰਗ ਕਰਦੇ ਆ, ਵੀ ਪੰਜ ਤਰੀਕ ਨੂੰ ਤੁਸੀਂ ਵਿਰੋਧਤਾ ਨਾ ਕਰੋ, ਸਾਰੇ Punjab ਨੂੰ ਪਤਾ ਲੱਗੂਗਾ ਵੀ ਜਿਹੜਾ ਇਹ ਦੁੱਧ ਦਾ ਅਦਾਰਾ ਇਹ ਵੇਚਣ ਜਾ ਰਹੇ ਆ, ਪ੍ਰਾਈਵੇਟ ਕਰਨ ਜਾ ਰਹੇ ਆ। ਇਸ ਕਰਕੇ ਅਸੀਂ ਕਿਹਾ ਵੀ ਨਹੀਂ, ਅਸੀਂ ਬੈਠਾਂਗੇ, ਅੱਜ ਸ਼ਾਂਤਮਈ ਬੈਠਾਂਗੇ। ਅਸੀਂ ਕੱਲ੍ਹ ਨੂੰ ਮੀਟਿੰਗ ਆ, ਦੇਖਦੇ ਆ ਮੀਟਿੰਗ। ਅਸੀਂ ਮੀਟਿੰਗ ਵੈਸੇ ਕਰਨੀ ਹੀ ਨਹੀਂ, ਕਿਉਂਕਿ ਉਹ ਵੈਲ ਅਪਰੂਵਡ ਨੇ, ਵੈਲ ਡਿਫਾਈਨਡ ਨੇ ਜਿਹੜੇ ਸਾਡੇ ਰੂਲ ਭੇਜੇ ਆ। ਚਾਰ ਚਾਰ ਵਾਰ ਆਰ ਸੀ ਆਈ ਸਾਹਿਬ ਨੂੰ ਅਸੀਂ ਜਵਾਬ ਦੇ ਚੁੱਕੇ, ਹੈੱਡ ਆਫਿਸ ਵਾਲੇ ਵੀ ਇਹ ਕਰ ਦਿਓ ਪਾਸ, ਪਰ ਉਹ ਕਰ ਨਹੀਂ ਰਹੇ। ਅਸੀਂ ਬੇਨਤੀ ਆ ਵੀ ਜ਼ਿਆਦਾ ਆਰ ਸੀ ਆਈ ਸਾਹਿਬ ਨੂੰ ਪੁੱਛਿਆ ਜਾਵੇ, ਇੱਥੇ ਆ ਕੇ ਸਾਨੂੰ ਦੱਸਣ ਵੀ ਕਿਉਂ ਨਹੀਂ ਕਰ ਰਹੇ, ਰੀਜ਼ਨ ਕੀ ਆ, ਕਿ ਸਾਡੇ ਅਫਸਰ ਤਾਂ ਨਹੀਂ ਕੋਈ ਮਿਲੇ ਹੋਏ। ਇਸ ਕਰਕੇ ਬੇਨਤੀ ਇਹੀ ਆ ਵੀ ਫਟਾਫਟ ਸਾਡੀ ਫਾਈਲ ਪਾਸ ਹੋਵੇ ਤੇ ਅਸੀਂ ਘਰਾਂ ਨੂੰ ਜਾਈਏ, ਨਹੀਂ ਇਹ ਧਰਨਾ ਅਣਮਿੱਥੇ ਸਮੇਂ ਲਈ ਚੱਲੂਗਾ।
ਕਿੰਨੇ ਕੁ ਮੁਲਾਜ਼ਮ ਪ੍ਰਭਾਵਿਤ ਹੋਏ?
ਅੱਜ ਦੀ ਘੜੀ ਇੱਥੇ ਹਜ਼ਾਰਾਂ ਦੀ ਗਿਣਤੀ 'ਚ ਮੁਲਾਜ਼ਮ ਹੈ ਤੇ ਇੱਕ ਜਿਹੜੀ ਸ਼ਰਮਨਾਕ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਰੂਲਾਂ ਦੀ ਕਮੀ ਕੀ ਆ? ਸਾਢੇ ਅੱਠ ਸੌ ਬੰਦਾ ਭਰਤੀ ਕੀਤਾ ਸੀ, ਛੇ ਸੌ ਬੰਦਾ ਛੱਡ ਕੇ ਚਲਾ ਗਿਆ ਤੇ ਢਾਈ ਸੌ ਬੰਦਾ ਰਹਿ ਗਿਆ। ਤੇ ਸੀਐਮ ਸਾਹਿਬ ਨੂੰ ਵੀ ਬੇਨਤੀ ਹੈ ਵੀ ਅੱਖ ਖੋਲ੍ਹਣ, ਝਾਤ ਮਾਰਨ ਅਦਾਰੇ ਵੱਲ ਵੀ ਹੋ ਕੀ ਰਿਹਾ, ਕਿਉਂਕਿ ਜਿਹੜਾ ਸਰਕਾਰੀ ਅਦਾਰਾ ਉਹਨਾਂ ਦੇ ਵਿੱਚ ਆ। ਐ ਨਾ ਹੋਵੇ ਜਿਵੇਂ ਰੱਖੜਾ ਖੰਡ ਮਿੱਲ ਬੰਦ ਪਈ ਆ ਤੇ ਆਪਣੇ ਆਪ ਪਟਿਆਲਾ ਸੰਗਰੂਰ ਪਲਾਂਟ ਬੰਦ ਪਏ ਰਹਿਣ।
ਕੀ ਪਤਾ ਕੀ ਪਤਾ ਅੰਗਰੇਜ਼ ਆਉਂਦੇ ਹੁਣ ਬਾਹਰ, ਉਹਨਾਂ ਨੇ ਕਰਨੀ ਹੋਵੇ ਨੌਕਰੀ।
ਤੇ ਉਹ ਉਹ ਕਹਿੰਦਾ ਵੀ ਵਧੀਆ ਢੰਗ ਨਾਲ ਚਲਾਉਂਦੇ ਹੋਣ ਜੀ, ਕੀ ਪਤਾ ਪਾਲਿਸੀ ਉਹਨਾਂ ਵਾਸਤੇ ਹੋਵੇ, ਇਹ ਵੀ ਦੱਸ ਦੇਣ ਸਾਨੂੰ, ਅਸੀਂ ਫਿਰ ਵੀ ਚਲੇ ਜਾਵਾਂਗੇ ਵੀ ਪਹਿਲਾਂ ਬਾਹਰ ਜਾਵਾਂਗੇ, ਫਿਰ ਅੰਗਰੇਜ਼ ਬਣ ਕੇ ਦੁਬਾਰਾ ਕੰਮ ਕਰ ਲਾਂਗੇ ਅਸੀਂ ਆਪਣੇ ਅਦਾਰੇ।
ਠੀਕ ਹੈ, ਧੰਨਵਾਦ।
ਠੀਕ ਹੈ।